ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ, ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਸਤਿਗੁਰੂ ਜੀ ਕਹਿੰਦੇ, ਭਾਈ ਜਿਸ ਦੇ ਹਿਰਦੇ ਦੇ ਘਰ ਦੇ ਵਿੱਚ, ਜਿਸ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਆ ਕੇ ਵਸ ਜਾਂਦਾ ਹੈ, ਪ੍ਰੀਤਮ ਪ੍ਰਭੂ ਉਹਦਾ ਜਿਹੜਾ ਹਿਰਦਾ ਘਰ ਹੈ, ਉਸ ਨੂੰ ਆਪਣੇ ਗੁਣਾਂ ਦੇ ਨਾਲ ਭਰਪੂਰ ਕਰ ਦਿੰਦਾ ਹੈ। ਫਿਰ ਉਸ ਮਨੁੱਖ ਦੇ ਘਰ ਦੇ ਵਿੱਚ ਸੁੱਖ ਆ ਜਾਂਦੇ ਹਨ, ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ ਹੈ, ਪਰਮਾਤਮਾ ਨੂੰ ਚੇਤੇ ਰੱਖਦਾ ਹੈ। ਸੁਖ ਸਾਗਰ ਗੁਰ ਪਾਇਆ ਤਾਂ ਸਹਸਾ ਸਗਲ ਮਿਟਾਇਆ। ਜਦੋਂ ਕਿਸੇ ਵਡਭਾਗੀ ਨੂੰ ਸੁੱਖਾਂ ਦਾ ਸਮੁੰਦਰ ਮਿਲ ਜਾਂਦਾ ਹੈ, ਤਦੋਂ ਉਸਨੇ ਆਪਣਾ ਜਿਹੜਾ ਸਾਰਾ ਡਰ ਹੁੰਦਾ ਹੈ, ਉਹ ਦੂਰ ਕਰ ਲੈਂਦਾ ਹੈ, ਕਿਉਂਕਿ ਜਿਹੜਾ ਸੁੱਖ ਹੈ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਸਾਡੀ ਝੋਲੀ ਦੇ ਵਿੱਚ ਪੈਂਦਾ ਹੈ। ਸੁੱਖ ਕੀ ਹੈ? ਜੇ ਅਸੀਂ ਅੱਜ ਆਪਣੇ ਘਰਾਂ ਦੇ ਵਿੱਚ ਛੱਤ ਦੇ ਥੱਲੇ ਸੌਂ ਰਹੇ ਹਾਂ, ਤਾਂ ਇਹ ਸਾਡੀ ਕਿਸਮਤ ਦੇ ਵਿੱਚ ਸੁੱਖ ਹੈ, ਕਿਉਂਕਿ ਨਹੀਂ ਅਸੀਂ ਦੁਨੀਆ ਦੇ ਵਿੱਚ ਝਾਤ ਮਾਰ ਕੇ ਦੇਖੀਏ, ਬੜੇ ਲੋਕ ਗਰੀਬ ਹਨ ਜਿਨ੍ਹਾਂ ਨੂੰ ਘਰ ਨਸੀਬ ਨਹੀਂ ਹਨ, ਜਿਹੜੇ ਸੜਕਾਂ ਦੇ ਉੱਪਰ, ਫੁੱਟਪਾਥਾਂ ਦੇ ਉੱਪਰ ਆਪਣੀਆਂ ਰਾਤਾਂ ਗੁਜ਼ਾਰਦੇ ਹਨ। ਕਿਸੇ ਕੋਲ ਠੰਡ ਦੇ ਵਿੱਚ ਉੱਪਰ ਲੈਣ ਵਾਸਤੇ ਕੰਬਲ ਨਹੀਂ ਹੈ। ਇਦਾਂ ਦੇ ਲੋਕ ਵੀ ਜ਼ਿੰਦਗੀ ਗੁਜ਼ਾਰਦੇ ਹਨ, ਪਰੰਤੂ ਆਪਾਂ ਨੂੰ ਪਰਮਾਤਮਾ ਨੇ ਕਿੰਨਾ ਸੁੱਖ ਬਖਸ਼ਿਆ ਹੈ, ਫਿਰ ਵੀ ਅਸੀਂ ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ, ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ। ਜੇ ਸਾਡੀ ਔਲਾਦ ਸਾਡੇ ਕਹਿਣੇ ਦੇ ਵਿੱਚ ਹੈ, ਤਾਂ ਵੀ ਪਰਮਾਤਮਾ ਨੇ ਸਾਨੂੰ ਸੁੱਖ ਬਖਸ਼ਿਆ ਹੈ, ਕਿਉਂਕਿ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਝਾਤ ਮਾਰੀਏ ਤਾਂ ਬੱਚੇ ਆਪਣੇ ਮਾਤਾ-ਪਿਤਾ ਦੇ ਕਹਿਣੇ ਤੋਂ ਬਾਹਰ ਹਨ, ਨਸ਼ਿਆਂ ਦੇ ਵਿੱਚ ਲੱਗ ਗਏ ਹਨ, ਆਪਣੇ ਮਾਤਾ-ਪਿਤਾ ਦੀ ਕੋਈ ਗੱਲ ਨਹੀਂ ਮੰਨਦੇ, ਘਰ ਦੀ ਚੀਜ਼ ਚੁੱਕ ਕੇ ਵੇਚ ਦਿੰਦੇ ਹਨ। ਤਾਂ ਜੇ ਸਾਡੇ ਬੱਚੇ ਸਾਡੇ ਕਹਿਣੇ ਦੇ ਵਿੱਚ ਹਨ, ਸਾਡੀ ਆਗਿਆ ਦੇ ਵਿੱਚ ਹਨ, ਤਾਂ ਵੀ ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਸਤਿਗੁਰੂ ਜੀ, ਸਾਡੇ ਬੱਚੇ ਸਾਡੇ ਕਹਿਣੇ ਦੇ ਵਿੱਚ ਹਨ, ਸਾਡੀ ਗੱਲ ਮੰਨਦੇ ਹਨ।
ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜੇ ਸੁੱਖ ਪ੍ਰਾਪਤ ਕਰਨਾ ਹੈ ਤਾਂ ਪਰਮਾਤਮਾ ਦਾ ਨਾਮ ਜਪਣਾ ਪਵੇਗਾ। ਪਰਮਾਤਮਾ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਜਿਹੜਾ ਸਾਨੂੰ ਸੁੱਖ ਬਖਸ਼ਦਾ ਹੈ, ਕਿਉਂਕਿ ਉਸ ਪਰਮਾਤਮਾ ਦੇ ਜਿਹੜੇ ਖਜ਼ਾਨੇ ਹਨ, ਉਹ ਭਰਪੂਰ ਹਨ, ਉਹ ਕਦੇ ਮੁੱਕਣ ਵਾਲੇ ਨਹੀਂ ਹਨ। ਜਿਹੜਾ ਮਨੁੱਖ ਹੈ, ਉਹ ਮੰਗਦਾ ਮੰਗਦਾ ਥੱਕ ਜਾਂਦਾ ਹੈ, ਪਰੰਤੂ ਜਿਹੜਾ ਪਰਮਾਤਮਾ ਹੈ, ਉਹ ਦਿੰਦਾ ਨਹੀਂ ਥੱਕਦਾ। ਫਿਰ ਵੀ ਜਿਹੜਾ ਮਨੁੱਖ ਹੈ, ਉਹ ਦਾਤਾਂ ਪ੍ਰਾਪਤ ਕਰਕੇ ਪਰਮਾਤਮਾ ਦਾ ਸ਼ੁਕਰ ਕਰਨਾ ਭੁੱਲ ਜਾਂਦਾ ਹੈ। ਹਰ ਰੋਜ਼ ਪਰਮਾਤਮਾ ਸਾਨੂੰ ਸੁੱਖ ਬਖਸ਼ਦਾ ਹੈ। ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ, ਇਹ ਵੀ ਸੁੱਖ ਹੈ, ਕਿਉਂਕਿ ਅੱਜ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਜਿਹੜੇ ਮਨੁੱਖ ਹਨ, ਉਹ ਸੁੱਤੇ ਉੱਠੇ ਨਹੀਂ ਹੋਣਗੇ, ਜਿਨ੍ਹਾਂ ਦੀ ਮੌਤ ਹੋ ਗਈ ਹੋਵੇਗੀ। ਪਰੰਤੂ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਜਿਹੜਾ ਪਰਮਾਤਮਾ ਨੇ ਦਿਨ ਬਖਸ਼ਿਆ ਹੈ। ਸੋ ਅਸੀਂ ਹਰ ਰੋਜ਼ ਪਰਮਾਤਮਾ ਦਾ ਸ਼ੁਕਰ ਕਰੀਏ ਕਿ ਅਸੀਂ ਰਾਤ ਨੂੰ ਸੌਂਦੇ ਹਾਂ ਅਤੇ ਸਵੇਰੇ ਪਰਮਾਤਮਾ ਦੀ ਕਿਰਪਾ ਦੇ ਨਾਲ ਉੱਠਦੇ ਹਾਂ। ਤਾਂ ਹੀ ਅਸੀਂ ਅਰਦਾਸ ਦੇ ਵਿੱਚ ਕਹਿੰਦੇ ਹਾਂ ਕਿ ਜਿਹੜੀ ਰਾਤ ਸੁੱਖਾਂ ਭਰੀ ਬਤੀਤ ਹੋਈ ਹੈ ਅਤੇ ਦਿਨ ਚੜ੍ਹਿਆ ਹੈ, ਆਪ ਜੀ ਦੇ ਭਾਣੇ ਦੇ ਵਿੱਚ ਬਤੀਤ ਹੋਵੇ। ਪਰਮਾਤਮਾ ਨੇ ਸਾਨੂੰ ਅਰੋਗ ਰੱਖਿਆ ਹੈ, ਕਿਉਂਕਿ ਕਈ ਲੋਕ ਹਨ ਜਿਹੜੇ ਬਿਮਾਰੀਆਂ ਦੇ ਨਾਲ ਜੂਝ ਰਹੇ ਹਨ, ਜਿਨ੍ਹਾਂ ਨੂੰ ਬੜੀਆਂ ਭੈੜੀਆਂ ਬਿਮਾਰੀਆਂ ਲੱਗ ਗਈਆਂ ਹਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਪਰਮਾਤਮਾ ਦਾ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜਿਹੜਾ ਪਰਮਾਤਮਾ ਨੇ ਸਾਨੂੰ ਸੁੱਖ ਬਖਸ਼ਿਆ ਹੈ, ਕਿਉਂਕਿ ਅਸੀਂ ਅੱਜ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ, ਗੁਰੂ ਦਰਬਾਰ ਦੇ ਵਿੱਚ ਜੁੜ ਬੈਠੇ ਹਾਂ। ਕਈ ਲੋਕ ਅਜਿਹੇ ਹਨ ਜਿਹੜੇ ਇਸ ਸਮੇਂ ਹਸਪਤਾਲਾਂ ਦੇ ਵਿੱਚ ਜਾਣ ਵਾਸਤੇ ਤਿਆਰ ਬੈਠੇ ਹਨ। ਕਈ ਲੋਕ ਅਜਿਹੇ ਹਨ ਜਿਹੜੇ ਕਚਹਿਰੀਆਂ ਦੇ ਵਿੱਚ ਜਾਣ ਨੂੰ, ਅਦਾਲਤਾਂ ਦੇ ਵਿੱਚ ਜਾਣ ਨੂੰ ਤਿਆਰ ਬੈਠੇ ਹਨ। ਪਰੰਤੂ ਸਾਡੇ ਉੱਪਰ ਪਰਮਾਤਮਾ ਨੇ ਕਿਰਪਾ ਕੀਤੀ ਹੈ, ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ ਹੈ। ਅਸੀਂ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਗੁਰੂ ਦੀ ਗੱਲ ਸਰਵਣ ਕਰ ਰਹੇ ਹਾਂ, ਗੁਰੂ ਦੀ ਗੁਰਬਾਣੀ ਅਸੀਂ ਸੁਣ ਰਹੇ ਹਾਂ, ਗੁਰੂ ਦੀ ਗੁਰਬਾਣੀ ਅਸੀਂ ਪੜ੍ਹ ਰਹੇ ਹਾਂ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਜਿਹੜੇ ਵੇਲੇ ਪਰਮਾਤਮਾ ਸਾਨੂੰ ਚੇਤੇ ਆਉਂਦਾ ਹੈ, ਉਹ ਸਮਾਂ ਸੁੱਖਾਂ ਭਰਿਆ ਸਾਡਾ ਬਤੀਤ ਹੁੰਦਾ ਹੈ। ਇਹ ਜਿਹੜਾ ਸਮਾਂ ਅਸੀਂ ਗੁਰੂ ਦਰਬਾਰ ਦੇ ਵਿੱਚ ਬਤੀਤ ਕਰ ਰਹੇ ਹਾਂ, ਇਹ ਸਾਡਾ ਲੇਖੇ ਦੇ ਵਿੱਚ ਲੱਗ ਰਿਹਾ ਹੈ। ਇਹ ਦਰਗਾਹ ਦੇ ਵਿੱਚ ਸਾਡਾ ਜਿਹੜਾ ਸਮਾਂ ਹੈ, ਉਹ ਲਿਖਿਆ ਜਾ ਰਿਹਾ ਹੈ ਕਿ ਇਸ ਮਨੁੱਖ ਨੇ ਕਿੰਨਾ ਸਮਾਂ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਸਿਮਰਨ ਕੀਤਾ। ਕਿਉਂਕਿ ਕਈਆਂ ਦਾ ਪ੍ਰਸ਼ਨ ਹੁੰਦਾ ਹੈ ਕਿ ਪਰਮਾਤਮਾ ਤਾਂ ਹਰ ਥਾਂ ਹੈ, ਅਸੀਂ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ ਹਾਂ, ਫਿਰ ਗੁਰੂ ਘਰ ਦੇ ਵਿੱਚ ਜਾਣ ਦੀ ਕੀ ਲੋੜ ਹੈ?
ਕਿਉਂਕਿ ਜਿਹੜੀ ਹਵਾ ਹੈ, ਉਹ ਵੀ ਹਰ ਥਾਂ ਤੇ ਉੱਪਰ ਚੱਲਦੀ ਹੈ, ਪਰੰਤੂ ਹਵਾ ਦਾ ਜਿਹੜਾ ਆਨੰਦ ਹੈ, ਉਹ ਛਾਂ ਦੇ ਵਿੱਚ ਹੀ ਆਉਂਦਾ ਹੈ। ਜਦੋਂ ਅਸੀਂ ਗਰਮੀ ਦੇ ਵਿੱਚ ਕਿਸੇ ਰਸਤੇ ਤੇ ਤੁਰੇ ਜਾਂਦੇ ਹਾਂ, ਹਵਾ ਤਾਂ ਸਾਨੂੰ ਲੱਗ ਰਹੀ ਹੁੰਦੀ ਹੈ, ਪਰੰਤੂ ਉੱਥੇ ਧੁੱਪ ਹੁੰਦੀ ਹੈ। ਅਸੀਂ ਹਵਾ ਦਾ ਆਨੰਦ ਲੈਣ ਵਾਸਤੇ ਛਾਂ ਲੱਭਦੇ ਹਾਂ ਕਿ ਕੋਈ ਸਾਨੂੰ ਦਰਖਤ ਮਿਲ ਜਾਵੇ ਤਾਂ ਅਸੀਂ ਉਸ ਦਰਖਤ ਦੇ ਹੇਠਾਂ ਛਾਂ ਦੇ ਵਿੱਚ ਬੈਠ ਕੇ ਹਵਾ ਦਾ ਆਨੰਦ ਮਾਣੀਏ। ਇਸੇ ਕਰਕੇ ਜਿਹੜਾ ਪਰਮਾਤਮਾ ਦਾ ਨਾਮ ਹੈ, ਉਹ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਉਹਦਾ ਬੜਾ ਹੀ ਸੁੱਖ ਮਿਲਦਾ ਹੈ। ਘਰਾਂ ਦੇ ਵਿੱਚ ਤਾਂ ਅਸੀਂ ਪਰਮਾਤਮਾ ਦਾ ਨਾਮ ਜਪਣਾ ਹੀ ਹੈ, ਪਰੰਤੂ ਗੁਰੂ ਦਰਬਾਰ ਦੇ ਵਿੱਚ ਆ ਕੇ, ਜਦੋਂ ਅਸੀਂ ਗੁਰੂ ਘਰ ਆ ਕੇ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਉਸ ਦਾ ਜਿਹੜਾ ਫਲ ਹੈ ਉਹ 10 ਗੁਣਾ ਸਾਨੂੰ ਪ੍ਰਾਪਤ ਹੁੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿੰਨਾ ਵੀ ਸਮਾਂ ਸਾਨੂੰ ਮਿਲੇ, ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ। ਪਰਮਾਤਮਾ ਦਾ ਸਿਮਰਨ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਇਮ ਰੱਖਣਾ ਚਾਹੀਦਾ ਹੈ। ਹਰ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ ਹੈ। ਫੇਰ ਹੀ ਸਾਡੇ ਘਰ ਦੇ ਵਿੱਚ ਸੁੱਖ ਪੈਦਾ ਹੁੰਦੇ ਹਨ। ਕਿਉਂਕਿ ਜਿਨ੍ਹਾਂ ਦਾ ਵਿਸ਼ਵਾਸ ਗੁਰੂ ਤੋਂ ਉੱਠ ਜਾਂਦਾ ਹੈ, ਫਿਰ ਉਹ ਦੇਹ ਧਾਰੀਆਂ ਪਖੰਡੀਆਂ ਦੇ ਕੋਲ ਤੁਰੇ ਫਿਰਦੇ ਰਹਿੰਦੇ ਹਨ। ਫਿਰ ਉਹ ਆਪਣੇ ਘਰ ਸੁੱਖ ਪਾਉਣ ਵਾਸਤੇ ਦੂਸਰਿਆਂ ਦਾ ਦੁੱਖ ਲੋਚਦੇ ਹਨ ਕਿ ਫਲਾਣੇ ਨੂੰ ਦੁੱਖ ਆ ਜਾਵੇ ਅਤੇ ਸਾਡੇ ਘਰ ਦੇ ਵਿੱਚ ਸੁੱਖ ਆ ਜਾਵੇ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਦੂਸਰੇ ਦਾ ਸੁੱਖ ਲੋਚਦਾ ਹੈ, ਉਸ ਦੇ ਆਪਦੇ ਘਰ ਦੇ ਵਿੱਚ ਵੀ ਦੁੱਖ ਆ ਜਾਂਦੇ ਹਨ। ਹਰ ਵੇਲੇ ਹਰ ਕਿਸੇ ਦੀ ਸਾਨੂੰ ਸੁੱਖ ਮੰਗਣੀ ਚਾਹੀਦੀ ਹੈ। ਸੋ ਇਸ ਕਰਕੇ ਜਿਹੜਾ ਵੀ ਮਨੁੱਖ ਗੁਰੂ ਘਰ ਦੇ ਨਾਲ ਜੁੜਦਾ ਹੈ, ਗੁਰਬਾਣੀ ਦੇ ਨਾਲ ਜੁੜਦਾ ਹੈ, ਉਹ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਮੁਕਤ ਹੋ ਜਾਂਦਾ ਹੈ। ਫਿਰ ਉਸਦਾ ਜਿਹੜਾ ਧਿਆਨ ਹੈ, ਉਹ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਂਦਾ ਹੈ। ਫਿਰ ਉਹ ਗੁਰੂ ਦਾ ਸਿੱਖ ਬਣ ਜਾਂਦਾ ਹੈ। ਗੁਰਬਾਣੀ ਦੇ ਅਨੁਸਾਰ ਸਿੱਖ ਉਹ ਹੈ ਜਿਹੜਾ ਇੱਕੋ ਇੱਕ ਪਰਮਾਤਮਾ ਦੇ ਵਿੱਚ ਆਪਣਾ ਵਿਸ਼ਵਾਸ ਰੱਖਦਾ ਹੈ, ਇੱਕੋ ਇੱਕ ਪਰਮਾਤਮਾ ਦੇ ਉੱਪਰ ਆਪਣਾ ਭਰੋਸਾ ਰੱਖਦਾ ਹੈ। ਫਿਰ ਉਹ ਜਦੋਂ ਵੀ ਕੋਈ ਅਰਦਾਸ ਹੁੰਦੀ ਹੈ ਤਾਂ ਪਰਮਾਤਮਾ ਦੇ ਅੱਗੇ, ਗੁਰੂ ਦੇ ਅੱਗੇ ਆ ਕੇ ਆਪਣੀ ਅਰਦਾਸ ਕਰਦਾ ਹੈ। ਉਹ ਕਿਸੇ ਦੇਹਧਾਰੀਆਂ ਦੇ ਕੋਲ ਨਹੀਂ ਜਾਂਦਾ, ਜਿਸ ਨੂੰ ਗੁਰੂ ਦੀ ਸਮਝ ਆ ਜਾਂਦੀ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜਿੰਨਾ ਸਮਾਂ ਸਾਨੂੰ ਮਿਲੇ ਤਾਂ ਸਾਨੂੰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ, ਪਰਮਾਤਮਾ ਦੇ ਲੜ ਲੱਗਣਾ ਚਾਹੀਦਾ ਹੈ, ਆਪ ਵੀ ਨਾਮ ਜਪਣਾ ਚਾਹੀਦਾ ਹੈ ਅਤੇ ਹੋਰਨਾਂ ਨੂੰ ਵੀ ਜਪਾਉਣਾ ਚਾਹੀਦਾ ਹੈ। ਸੋ ਜਿਸ ਤਰ੍ਹਾਂ ਅਸੀਂ ਗੁਰੂ ਦਰਬਾਰ ਦੇ ਵਿੱਚ ਅਸੀਂ ਆ ਕੇ ਬੈਠੇ ਹਾਂ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪ ਤਾਂ ਜੁੜੇ ਹਾਂ, ਅਸੀਂ ਹੋਰਾਂ ਨੂੰ ਵੀ ਗੁਰੂ ਦੇ ਨਾਲ ਜੋੜੀਏ, ਅਸੀਂ ਹੋਰਾਂ ਨੂੰ ਵੀ ਪ੍ਰੇਰਨਾ ਕਰੀਏ ਕਿ ਭਾਈ ਗੁਰੂ ਘਰ ਆਇਆ ਕਰੋ, ਕਿਉਂਕਿ 10-15 ਮਿੰਟਾਂ ਦਾ ਸਮਾਂ ਲੱਗਦਾ ਹੈ। ਅਸੀਂ 6 ਵਜੇ ਗੁਰੂ ਘਰ ਦੇ ਵਿੱਚ ਆ ਜਾਈਏ, 6:30 ਵਜੇ ਤੱਕ ਸਮਾਪਤੀ ਹੋ ਜਾਂਦੀ ਹੈ। ਅੱਧਾ ਘੰਟਾ, 15 ਮਿੰਟ, ਜਿੰਨਾ ਵੀ ਸਾਨੂੰ ਸਮਾਂ ਮਿਲੇ ਤਾਂ ਅਸੀਂ ਗੁਰੂ ਵਾਸਤੇ ਕੱਢੀਏ। ਆਪਣੇ ਦਿਨ ਦੀ ਜਿਹੜੀ ਸ਼ੁਰੂਆਤ ਹੈ, ਉਹ ਅਸੀਂ ਪਰਮਾਤਮਾ ਦੇ ਗੁਰੂ ਦੇ ਦਰਸ਼ਨ ਕਰਕੇ ਫੇਰ ਅਸੀਂ ਜਿਹੜੀ ਆਪਣੇ ਦਿਨ ਦੀ ਸ਼ੁਰੂਆਤ ਹੈ, ਉਹ ਫੇਰ ਕਰੀਏ।
ਕਿਉਂਕਿ ਜਦੋਂ ਕੋਈ ਵੀ ਦੁਕਾਨਦਾਰ ਆਪਣੀ ਦੁਕਾਨ ਖੋਲ੍ਹਦਾ ਹੈ, ਤਾਂ ਆਪਣੀ ਦੁਕਾਨ ਖੋਲ੍ਹਣ ਤੋਂ ਬਾਅਦ ਉਹ ਆਪਣੀ ਦੁਕਾਨ ਦੀ ਵੀ ਧੂਪ ਬੱਤੀ ਕਰਦਾ ਹੈ, ਪਰਮਾਤਮਾ ਨੂੰ ਯਾਦ ਕਰਦਾ ਹੈ, ਕਿਉਂਕਿ ਆਪਣੇ ਉਹ ਕਾਰੋਬਾਰ ਨੂੰ, ਆਪਣੇ ਕੰਮ ਧੰਦੇ ਨੂੰ ਉਹ ਪਰਮਾਤਮਾ ਦਾ ਕਿਰਪਾ ਦੇ ਨਾਲ ਇਹ ਸੋਚਦਾ ਹੈ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਮੇਰਾ ਕੰਮ ਧੰਦਾ ਹੈ, ਮੇਰਾ ਕਾਰੋਬਾਰ ਉਹ ਵਧੀਆ ਚੱਲੇ। ਤਾਂ ਉਹ ਆਪਣੇ ਕਾਰੋਬਾਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਰਮਾਤਮਾ ਨੂੰ ਚੇਤੇ ਕਰਦਾ ਹੈ, ਆਪਣੀ ਦੁਕਾਨ ਦੇ ਵੀ ਧੂਪ ਬੱਤੀ ਕਰਦਾ ਹੈ। ਉਹ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਜੇ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਹੈ, ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਅਸੀਂ ਨੇ ਲਿਆਉਣੀ ਹੈ, ਤਾਂ ਸਾਨੂੰ ਗੁਰੂ ਘਰ ਦੇ ਵਿੱਚ ਆ ਕੇ ਪਰਮਾਤਮਾ ਦੇ ਦਰਸ਼ਨ ਦੀਦਾਰੇ ਕਰਕੇ ਫਿਰ ਆਪਣੇ ਜਿਹੜੇ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਸੋ ਹਰ ਰੋਜ਼ ਸਾਨੂੰ ਗੁਰੂ ਘਰ ਦੇ ਵਿੱਚ ਆ ਕੇ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਸੁਣਨੀ ਚਾਹੀਦੀ ਹੈ ਅਤੇ ਜੋ ਸਤਿਗੁਰੂ ਜੀ ਸਾਨੂੰ ਦੱਸਦੇ ਹਨ, ਉਹ ਆਪਣੇ ਜੀਵਨ ਦੇ ਵਿੱਚ ਢਾਲਣਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।